ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਗਜਰੇਲਾ, ਕਿਉਂਕਿ ਸਰਦੀਆਂ ਵਿੱਚ ਗਜਰੇਲਾ ਬਹੁਤ ਹੀ ਜ਼ਿਆਦਾ ਖਾਧਾ ਜਾਂਦਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਜਾਂਦਾ ਹੈ। ਤੇ ਅੱਜ ਅਸੀਂ ਗਜਰੇਲਾ ਬਣਾਵਾਂਗੇ ਜੀ ਸਿੰਪਲ ਦੁੱਧ ਪਾ ਕੇ, ਕੋਈ ਖੋਆ ਨਹੀਂ ਪਾਣਾ ਇਹਦੇ ਵਿੱਚ ਤੇ ਘਿਓ ਦੀ ਵੀ ਆਪਾਂ ਬਹੁਤ ਹੀ ਘੱਟ ਵਰਤੋਂ ਕਰਾਂਗੇ। ਇੱਕ ਦੋ ਚਮਚ ਪਾ ਕੇ ਇਹ ਗਜਰੇਲਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ। ਗਜਰੇਲੇ ਵਾਸਤੇ ਮੈਂ ਦੋ ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਸਾਫ਼ ਕਰ ਲਿਆ ਜੀ। ਦੇਖੋ ਕਿੱਡੀਆਂ ਸੋਹਣੀਆਂ ਗਾਜਰਾਂ ਨੇ। ਜਦੋਂ ਵੀ ਤੁਸੀਂ ਗਜਰੇਲੇ ਵਾਸਤੇ ਗਾਜਰ ਲੈਣੀ ਹੈ ਤੇ ਬਿਲਕੁਲ ਲਾਲ ਲਾਲ ਗਾਜਰਾਂ ਖਰੀਦਣੀਆਂ ਨੇ ਜੀ। ਇਹਦੇ ਵਾਸਤੇ ਮੈਂ ਦੋ ਕਿਲੋ ਦੁੱਧ ਲਿਆ ਹੈ। ਤੁਸੀਂ ਚਾਹੋ ਤੇ ਇਹਦੇ ਵਿੱਚ ਡੇਢ ਕਿਲੋ ਦੁੱਧ ਵੀ ਪਾ ਸਕਦੇ ਹੋ। ਆਪਾਂ ਦੁੱਧ ਇਹਦੇ ਵਿੱਚ ਕੱਚਾ ਲਿਆ ਹੈ ਤੇ ਦੁੱਧ ਆਪਾਂ ਡਬਲ ਫੈਟ ਲਿਆ ਹੈ। ਤੇ ਜੇਕਰ ਤੁਸੀਂ ਇਹਦੇ ਵਿੱਚ ਉਬਲਿਆ ਹੋਇਆ ਦੁੱਧ ਦਾ ਇਸਤੇਮਾਲ ਕਰ ਰਹੇ ਹੋ ਤਾਂ ਤੁਸੀਂ ਉਹਦੇ ਨਾਲ ਮਲਾਈ ਦਾ ਇਸਤੇਮਾਲ ਵੀ ਕਰਨਾ ਹੈ, ਤਾਂ ਕਿ ਗਜਰੇਲਾ ਬਹੁਤ ਹੀ ਜ਼ਿਆਦਾ ਟੇਸਟੀ ਬਣੇ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਕੱਦੂਕਸ਼ ਕਰਕੇ ਤਿਆਰ ਕਰਾਂਗੇ ਜੀ। ਇਹਨੂੰ ਅਸੀਂ ਇਸ ਤਰ੍ਹਾਂ ਮੋਟੇ ਵਾਲੇ ਪਾਸਿਓਂ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਗਜਰੇਲਾ ਤਿਆਰ ਹੁੰਦਾ ਹੈ। ਤੁਸੀਂ ਇਹਨੂੰ ਜਦੋਂ ਮਰਜ਼ੀ ਬਣਾ ਕੇ ਖਾਓ, ਪੂਰਾ ਸੀਜ਼ਨ ਸਰਦੀਆਂ ਦਾ ਖਾਓ। ਆ ਦੇਖੋ, ਇਸ ਤਰ੍ਹਾਂ ਤੁਸੀਂ ਮੋਟੇ-ਮੋਟੇ ਸਾਈਡ ਤੋਂ ਇਹਨੂੰ ਕੱਦੂਕਸ਼ ਕਰਨਾ ਹੈ। ਗਾਜਰਾਂ ਨੂੰ ਕੱਦੂਕਸ਼ ਕਰਕੇ ਆਪਾਂ ਤਿਆਰ ਕਰ ਲਿਆ ਜੀ ਤੇ ਹੁਣ ਬਣਾਉਂਦੇ ਆ ਜੀ ਆਪਾਂ ਗਜਰੇਲਾ। ਇਹਦੇ ਵਾਸਤੇ ਆਪਾਂ ਗਜਰੇਲੇ ਲਈ ਇੱਕ ਮੋਟੇ ਤਲੇ ਵਾਲੀ ਕੜਾਈ ਲਈ ਹੈ। ਕੜਾਈ ਤੁਸੀਂ ਉਹ ਲੈਣੀ ਹੈ ਕਿ ਜਿਹਦਾ ਤਲਾ ਜਰਾ ਕੁ ਮੋਟਾ ਹੋਵੇ। ਤੇ ਇਹਦੇ ਵਿੱਚ ਆਪਾਂ ਦੋ ਕੜਛੀਆਂ ਪਾਣੀ ਦੀਆਂ ਪਾ ਦਾਂਗੇ, ਕਿਉਂਕਿ ਦੁੱਧ ਆਪਣਾ ਡਬਲ ਫੈਟ ਹੈ ਤੇ ਇਸ ਕਰਕੇ ਕਿ ਨੀਚੇ ਨਾ ਲੱਗੇ ਪਾਣੀ ਆਪਾਂ ਤਾਂ ਇਹਦੇ ਵਿੱਚ ਪਾਇਆ। ਹੁਣ ਆਪਾਂ ਸਾਰਾ ਦੁੱਧ ਇਹਦੇ ਵਿੱਚ ਪਾ ਦਾਂਗੇ। ਦੁੱਧ ਨੂੰ ਤੁਸੀਂ ਲਗਾਤਾਰ ਇਸ ਤਰ੍ਹਾਂ ਹਿਲਾਉਂਦੇ ਹੋਏ ਉਬਾਲਣਾ ਹੈ ਤੇ ਇਹਦੀ ਸਾਈਡਾਂ ਤੇ ਆਪਾਂ ਮਲਾਈ ਜਿਹੜੀ ਆ ਉਹ ਵੀ ਵਿੱਚੇ ਹੀ ਪਾਈ ਜਾਣੀ ਹੈ ਤੇ ਮਲਾਈ ਨਹੀਂ ਇਹ ਤੇ ਜੰਮਣ ਦੇਣੀ। ਇਸ ਤਰ੍ਹਾਂ ਹੀ ਇਹਨੂੰ ਨਾਲੋਂ ਨਾਲ ਹੀ ਆਪਾਂ ਹਿਲਾਈ ਜਾਣਾ ਹੈ। ਜਦੋਂ ਦੁੱਧ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ ਜੀ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਾਰ ਪੰਜ ਇਲਾਚੀਆਂ ਤੇ ਉਸ ਦੇ ਬਾਅਦ ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ ਕੱਦੂਕਸ ਕੀਤੀ ਹੋਈ ਗਾਜਰ। ਦੁੱਧ ਆਪਣਾ ਉਬਲਣਾ ਸ਼ੁਰੂ ਹੋ ਗਿਆ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਕੋਲ ਖੜ ਕੇ ਤੁਸੀਂ ਇਹਨੂੰ ਥੋੜੀ ਦੇਰ ਵਾਸਤੇ ਉਬਾਲ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਪੰਜ ਇਲਾਚੀਆਂ ਨੂੰ ਮੈਂ ਇਸ ਤਰ੍ਹਾਂ ਅੱਗੇ ਉਹਦੇ ਮੂੰਹ ਖੋਲ ਕੇ ਪਾ ਰਹੀ ਹਾਂ ਜੀ। ਤੁਸੀਂ ਚਾਹੋ ਤੇ ਇੱਥੇ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਹੀ ਸਾਬਤੀਆਂ ਇਲਾਚੀਆਂ ਪਾਈਆਂ ਨੇ। ਇਸ ਤਰ੍ਹਾਂ ਇਹਨਾਂ ਦਾ ਟੇਸਟ ਗਜਰੇਲੇ 'ਚ ਬਹੁਤ ਵਧੀਆ ਹੁੰਦਾ ਹੈ। ਤੇ ਹੁਣ ਅਸੀਂ ਇਹਨੂੰ ਪੰਜ ਕੁ ਮਿੰਟ ਇਸ ਤਰ੍ਹਾਂ ਹੀ ਦੁੱਧ ਨੂੰ ਉਬਾਲ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਗਾਜਰਾਂ। ਇਸ ਤਰ੍ਹਾਂ ਜਿਵੇਂ ਸਾਈਡ ਦੀ ਇਸ ਤਰ੍ਹਾਂ ਮਲਾਈ ਹੈ, ਇਹਨੂੰ ਤੁਸੀਂ ਨਾਲੋਂ ਨਾਲ ਹੀ ਸਾਫ਼ ਕਰੀ ਜਾਣਾ ਹੈ ਤੇ ਦੁੱਧ ਦੇ ਵਿੱਚ ਮਿਕਸ ਕਰਕੇ ਉਹਨੂੰ ਵੀ ਪਕਾਈ ਜਾਣਾ ਹੈ। ਇੱਥੇ ਆਪਾਂ ਦੁੱਧ ਨੂੰ ਥੋੜਾ ਜਿਹਾ ਗਾੜਾ ਕਰਾਂਗੇ ਤੇ ਦੁੱਧ ਨੂੰ ਅਸੀਂ ਥੋੜਾ ਜਿਹਾ ਗਾੜਾ ਕਰਨ ਵਾਸਤੇ ਤੇਜ਼ ਸੇਕ ਤੇ ਇਹਨੂੰ ਪਕਾਉਣਾ ਹੈ। ਬਿਲਕੁਲ ਫੁੱਲ ਫਲੇਮ ਤੇ ਪੰਜ ਸੱਤ ਮਿੰਟ ਆਪਾਂ ਚੰਗੀ ਤਰ੍ਹਾਂ ਦੁੱਧ ਨੂੰ ਉਬਾਲ ਕੇ ਗਾੜਾ ਕਰ ਲਵਾਂਗੇ ਤੇ ਬਾਅਦ ਵਿੱਚ ਆਪਾਂ ਫਲੇਮ ਲੋ ਕਰਕੇ ਬਾਕੀ ਦਾ ਆਪਾਂ ਗਜਰੇਲੇ ਨੂੰ ਤਿਆਰ ਕਰਾਂਗੇ।
ਪੰਜ ਸੱਤ ਮਿੰਟ ਆਪਾਂ ਦੁੱਧ ਨੂੰ ਇਸ ਤਰ੍ਹਾਂ ਪਕਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀਆਂ ਸਾਰੀਆਂ ਗਾਜਰਾਂ ਪਾ ਦਾਂਗੇ। ਗਾਜਰਾਂ ਨੂੰ ਤੁਸੀਂ ਪਾਉਣ ਲੱਗੇ ਧਿਆਨ ਰੱਖਣਾ ਹੈ, ਦੁੱਧ ਬਹੁਤ ਗਰਮ ਹੈ, ਇਹਦਾ ਛਿੱਟਾ ਹੱਥ ਤੇ ਨਾ ਪੈ ਜਾਵੇ। ਬੜੇ ਆਰਾਮ ਨਾਲ ਤੁਸੀਂ ਗਾਜਰਾਂ ਨੂੰ ਪਾਉਣਾ ਹੈ। ਚੰਗੀ ਤਰ੍ਹਾਂ ਮਿਲਾ ਲਓ। ਫਿਰ ਆਪਾਂ ਇਹ ਸਾਰੀਆਂ ਗਾਜਰਾਂ ਪਾ ਕੇ ਇਹਨੂੰ ਕਰਦੇ ਹਾਂ ਜੀ ਮਿਕਸ। ਇੱਕ ਦੋ ਮਿੰਟ ਵਾਸਤੇ ਇਸ ਤਰ੍ਹਾਂ ਰਹਿਣ ਦੇਣਾ ਹੈ ਤੇ ਫਿਰ ਇਹਨੂੰ ਬਾਰ-ਬਾਰ ਨਹੀਂ ਹਿਲਾਉਣ ਦੀ ਜ਼ਰੂਰਤ। ਬਸ ਤਿੰਨ ਚਾਰ ਮਿੰਟਾਂ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰਦੇ ਰਵਾਂਗੇ, ਹਿਲਾਉਂਦੇ ਰਵਾਂਗੇ ਜੀ। ਤੇ ਫਲੇਮ ਆਪਾਂ ਮੀਡੀਅਮ ਕਰਕੇ ਗਜਰੇਲੇ ਨੂੰ ਪਕਾ ਲਾਂਗੇ। ਫਲੇਮ ਲੋ ਨਹੀਂ ਕਰਨੀ ਆਪਾਂ, ਹਾਈ ਤੋਂ ਆਪਾਂ ਕਰਾਂਗੇ ਜੀ ਹੁਣ ਮੀਡੀਅਮ, ਤੇ ਇਹਨੂੰ ਆਰਾਮ ਨਾਲ ਅਸੀਂ ਪੱਕਣ ਦੇਵਾਂਗੇ। ਆਹ ਦੇਖੋ ਜੀ, ਅਸੀਂ ਹੁਣ ਇਸ ਤਰ੍ਹਾਂ ਹੀ ਗਾਜਰਾਂ ਨੂੰ ਪਕਾ ਰਹੇ ਹਾਂ ਜੀ। ਜਿਵੇਂ ਜਿਵੇਂ ਦੁੱਧ ਗਾੜਾ ਹੋਣਾ ਹੈ ਤੇ ਇਹਨੇ ਬਹੁਤ ਹੀ ਜਲਦੀ ਸੰਘਣਾ ਹੋ ਜਾਣਾ, ਉਨੀ ਦੇਰ ਤੱਕ ਇਹਨਾਂ ਨੂੰ ਆਪਾਂ ਪਕਾਉਣਾ ਜਿੰਨੀ ਦੇਰ ਤੱਕ ਪੂਰੀ ਤਰ੍ਹਾਂ ਇਹਦੇ ਵਿੱਚੋਂ ਇਹ ਦੁੱਧ ਸੁੱਕ ਨਹੀਂ ਜਾਂਦਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚੇ ਮਗਜ। ਮਗਜ ਆਪਾਂ ਇਸ ਤਰ੍ਹਾਂ ਹੀ ਪਾ ਰਹੇ ਹਾਂ ਜੀ, ਬਾਕੀ ਦੇ ਡਰਾਈ ਫਰੂਟਸ ਅਸੀਂ ਅੱਗੇ ਜਦੋਂ ਗਜਰੇਲਾ ਥੋੜਾ ਹੋਰ ਪੱਕੇਗਾ ਫਿਰ ਐਡ ਕਰਾਂਗੇ ਜੀ। ਆਹ ਦੇਖੋ ਜੀ, ਦਸ ਮਿੰਟ ਹੋ ਗਏ ਨੇ, ਆਪਾਂ ਗਾਜਰਾਂ ਨੂੰ ਪਕਾ ਰਹੇ ਹਾਂ ਜੀ ਮੀਡੀਅਮ ਫਲੇਮ ਤੇ, ਤੇ ਦੁੱਧ ਦੇਖੋ ਜੀ ਕਾਫੀ ਸੁੱਕ ਗਿਆ ਹੈ। ਤੇ ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਸੁਕਾ ਕੇ ਜਦੋਂ ਥੋੜਾ ਜਿਹਾ ਬਿਲਕੁਲ ਦੁੱਧ ਰਹਿ ਜਾਏਗਾ ਤੇ ਉਸ ਟਾਈਮ ਤੇ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਆਪਾਂ ਇਸ ਕਰਕੇ ਪਹਿਲਾਂ ਨਹੀਂ ਪਾਈ ਕਿਉਂਕਿ ਇਹਨਾਂ ਨੂੰ ਪੱਕਣ ਨੂੰ ਵੀ ਥੋੜਾ ਟਾਈਮ ਲੱਗਦਾ ਹੈ, ਤੇ ਜਦੋਂ ਪੱਕ ਜਾਏਗੇ ਫਿਰ ਉਸ ਟਾਈਮ ਤੇ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ ਜੀ, ਤੇ ਨਾਲ ਹੀ ਪਾਵਾਂਗੇ ਜੀ ਡਰਾਈ ਫਰੂਟ। ਤੇ ਹੁਣ ਇਹਨਾਂ ਨੂੰ ਥੋੜਾ ਜਿਹਾ ਹੋਰ ਗਾੜਾ ਕਰਕੇ ਸੁਕਾ ਕੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਦਾ ਤਿਆਰ ਹੁੰਦਾ ਹੈ ਆਪਣਾ ਗਜਰੇਲਾ। ਦੇਖੋ ਜੀ, ਤੇ ਇਸ ਤਰ੍ਹਾਂ ਤੁਸੀਂ ਇਹਨੂੰ ਵਿੱਚ ਵਿੱਚ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਜੀ, ਕਿਉਂਕਿ ਇਹ ਨਾਲ ਨਾ ਲੱਗ ਜਾਵੇ। ਤੇ ਬੜੇ ਆਰਾਮ ਨਾਲ ਹੌਲੀ ਹੌਲੀ ਹਿਲਾਉਣਾ ਹੈ ਕਿਉਂਕਿ ਗਾਜਰਾਂ ਬਿਲਕੁਲ ਸੌਫਟ ਹੋ ਗਈਆਂ ਨੇ। ਤੇ ਇਸ ਤਰ੍ਹਾਂ ਤੁਸੀਂ ਆਸਤੇ ਆਸਤੇ ਇਹਨੂੰ ਹਿਲਾਈ ਜਾਣਾ ਹੈ। ਦੋ ਦੋ ਤਿੰਨ ਤਿੰਨ ਮਿੰਟ ਬਾਅਦ ਇਸ ਤਰ੍ਹਾਂ ਇਹਦੇ ਵਿੱਚ ਤੁਸੀਂ ਕੜਛੀ ਫੇਰਦੇ ਰਹਿਣਾ ਹੈ। ਤੇ ਸਾਈਡਾਂ ਵਾਲੀ ਮਲਾਈ ਨੂੰ ਤੁਸੀਂ ਇਸ ਤਰ੍ਹਾਂ ਨਾਲ ਨਾਲ ਹੀ ਇਹਦੇ ਵਿੱਚ ਮਿਕਸ ਕਰਦੇ ਜਾਣਾ ਹੈ। ਅੱਧਾ ਘੰਟਾ ਹੋ ਗਿਆ ਜੀ ਗਜਰੇਲੇ ਨੂੰ ਬਣਦੇ ਆ। ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਾਫੀ ਗਾੜਾ ਹੋ ਗਿਆ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ। ਇਹਦੇ ਵਿੱਚ ਵੈਸੇ ਤਾਂ ਜਿਵੇਂ ਦੋ ਕਿਲੋ ਗਾਜਰਾਂ ਸੀ ਉਹਦੇ ਹਿਸਾਬ ਨਾਲ ਆਪਾਂ ਤਿੰਨ ਸੌ ਗ੍ਰਾਮ ਚੀਨੀ ਪਾਵਾਂਗੇ, ਪਰ ਮੈਂ ਇਹਦੇ ਵਿੱਚ ਦੋ ਸੌ ਗ੍ਰਾਮ ਹੀ ਚੀਨੀ ਪਾ ਰਹੀ ਹਾਂ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਥੋੜ੍ਹੀ ਤੁਸੀਂ ਚੀਨੀ ਵੱਧ ਪਾਓ, ਜੇ ਘੱਟ ਖਾਣਾ ਤਾਂ ਥੋੜ੍ਹੀ ਤੁਸੀਂ ਘਟਾ ਦਿਓ। ਤੇ ਹੁਣ ਇੱਥੇ ਅਸੀਂ ਇੱਕ ਚਮਚਾ ਦੇਸੀ ਘਿਓ ਪਾ ਦਾਂਗੇ ਜੀ।
ਇੱਕ ਚਮਚ ਆਪਾਂ ਇੱਥੇ ਦੇਸੀ ਘਿਓ ਪਾਇਆ ਤੇ ਇੱਕ ਚਮਚ ਘਿਓ ਪਾ ਕੇ ਆਪਾਂ ਡਰਾਈ ਫਰੂਟ ਥੋੜ੍ਹੇ ਜਿਹੇ ਫਰਾਈ ਕਰਕੇ ਇਹਦੇ ਵਿੱਚ ਪਾਵਾਂਗੇ, ਜਿਨ੍ਹਾਂ ਨਾਲ ਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਜਿਸ ਟਾਈਮ ਆਪਾਂ ਇਹਦੇ ਵਿੱਚ ਚੀਨੀ ਪਾਣੀ ਹੈ, ਉਹਨੇ ਮੈਲਟ ਹੋਣਾ ਹੈ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਚੀਨੀ ਨੂੰ ਪਕਾ ਲਵਾਂਗੇ। ਪੰਜ ਸੱਤ ਮਿੰਟਾਂ ਵਿੱਚ ਆਪਣਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੋਣਾ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਕੋਈ ਵੀ ਪਾ ਸਕਦੇ ਹੋ। ਦੋ ਚਮਚੇ ਆਪਾਂ ਸੌਗੀ ਲਈ ਹੈ ਜੀ, ਤਿੰਨ ਚਮਚੇ ਬਦਾਮ, ਉਹਨਾਂ ਨੂੰ ਇਸ ਤਰ੍ਹਾਂ ਆਪਾਂ ਦੋ ਹਿੱਸਿਆਂ 'ਚ ਕੱਟ ਲਿਆ ਹੈ। ਤਿੰਨ ਚਮਚੇ ਆਪਾਂ ਕਾਜੂ ਲਏ ਨੇ, ਇਹਨਾਂ ਨੂੰ ਇਸ ਤਰ੍ਹਾਂ ਦੋ ਪੀਸਾਂ ਵਿੱਚ ਕੱਟ ਲਿਆ ਹੈ। ਡਰਾਈ ਫਰੂਟ ਇਹਦੇ ਵਿੱਚੋਂ ਜੇ ਤੁਸੀਂ ਕੋਈ ਨਹੀਂ ਵੀ ਪਾਉਣਾ ਨੂੰ ਨਾ ਵੀ ਪਾਓ, ਤਾਂ ਉਸ ਤੋਂ ਬਿਨਾਂ ਵੀ ਆਪਣਾ ਇਹ ਗਜਰੇਲਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਆਪਾਂ ਇੱਧਰ ਪੈਨ ਵਿੱਚ ਇੱਕ ਚਮਚਾ ਹੋਰ ਦੇਸੀ ਘਿਓ ਦਾ ਕਰਾਂਗੇ ਜੀ ਗਰਮ। ਇਹਨਾਂ ਨੂੰ ਕਰਾਂਗੇ ਹਲਕਾ ਜਿਹਾ ਰੋਸਟ। ਆਪਾਂ ਸਾਰੇ ਗਜਰੇਲੇ ਵਿੱਚ ਟੋਟਲ ਦੋ ਚਮਚੇ ਦੇਸੀ ਘਿਓ ਪਾਇਆ ਹੈ ਤੇ ਇਹਦੇ ਨਾਲ ਹੀ ਦੇਖੋ ਤੁਸੀਂ ਗਜਰੇਲਾ ਕਿੰਨਾ ਵਧੀਆ ਬਣ ਕੇ ਤਿਆਰ ਹੁੰਦਾ ਹੈ। ਘਿਓ ਗਰਮ ਹੋ ਗਿਆ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾ ਦਾਂਗੇ ਜੀ ਬਦਾਮ, ਤੇ ਇਸ ਦੇ ਨਾਲ ਹੀ ਪਾ ਦਾਂਗੇ ਜੀ ਕਾਜੂ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਹਲਕਾ ਜਿਹਾ ਭੁੰਨਾਂਗੇ। ਡਰਾਈ ਫਰੂਟ ਆਪਣੇ ਰੋਸਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਸੌਗੀ ਪਾਵਾਂਗੇ। ਸੌਗੀ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਹਲਕਾ ਜਿਹਾ ਹੀ ਸੇਕ ਲਵਾਉਣਾ ਹੈ, ਕਿਉਂਕਿ ਇਹ ਡਰਾਈ ਫਰੂਟ ਕਾਫੀ ਗਰਮ ਨੇ, ਇਹਦੇ ਨਾਲ ਹੀ ਸੌਗੀ ਆਪਣੇ ਆਪ ਰੋਸਟ ਹੋ ਜਾਣੀ ਹੈ ਜੀ। ਗੈਸ ਕਰਾਂਗੇ ਜੀ ਬੰਦ। ਹੁਣ ਇਹ ਸਾਰੇ ਡਰਾਈ ਫਰੂਟ ਆਪਾਂ ਪਾਉਂਦੇ ਹਾਂ ਜੀ ਗਜਰੇਲੇ ਵਿੱਚ। ਇਹਨੂੰ ਕਰਾਂਗੇ ਜੀ ਮਿਕਸ। ਇੱਥੇ ਤੁਸੀਂ ਇਹਦੇ ਵਿੱਚ ਮਿੱਠਾ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ। ਬਸ ਪੰਜ ਛੇ ਮਿੰਟਾਂ ਤੱਕ ਆਪਣਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੋਣਾ ਹੈ ਜੀ। ਪੰਜ ਛੇ ਮਿੰਟ ਇਹਨੂੰ ਪਕਾ ਕੇ ਫੇਰ ਕਰਦੇ ਹਾਂ ਜੀ ਚੈੱਕ। ਲਓ ਜੀ, ਆਪਾਂ ਸੱਤ ਅੱਠ ਮਿੰਟ ਗਜਰੇਲੇ ਨੂੰ ਹੋਰ ਪਕਾ ਲਿਆ ਹੈ ਤੇ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਿੰਨਾ ਸੋਹਣਾ ਬਣਿਆ ਹੈ ਗਜਰੇਲਾ, ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ, ਬਿਲਕੁਲ ਡਰਾਈ ਡਰਾਈ ਹੈ ਜੀ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਗਰਮਾ ਗਰਮ ਸਰਵ। ਬੜੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੋਇਆ ਹੈ। ਨਾ ਇਹਦੇ ਵਿੱਚ ਆਪਾਂ ਖੋਇਆ ਬਿਲਕੁਲ ਨਹੀਂ ਪਾਇਆ, ਸਿਰਫ ਇਹਨੂੰ ਅਸੀਂ ਦੁੱਧ ਤੋਂ ਹੀ ਬਣਾ ਕੇ ਤਿਆਰ ਕੀਤਾ ਹੈ ਤੇ ਕੋਈ ਕਹਿ ਨਹੀਂ ਸਕੇਗਾ ਕਿ ਇਹਨੂੰ ਅਸੀਂ ਇਕੱਲਾ ਹੀ ਦੁੱਧ ਤੋਂ ਤਿਆਰ ਕੀਤਾ ਹੈ ਜੀ। ਚਲੋ ਜੀ, ਹੁਣ ਕਰਦੇ ਹਾਂ ਜੀ ਇਹਦੀ ਆਪਾਂ ਪਲੇਟਿੰਗ। ਲਓ ਜੀ, ਆਪਣਾ ਗਰਮਾ ਗਰਮ ਸਰਦੀਆਂ ਦਾ ਸਪੈਸ਼ਲ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਤੇ ਖੁਸ਼ਬੂ ਬਹੁਤ ਹੀ ਵਧੀਆ ਆਉਣ ਲੱਗੀ ਹੈ। ਗਜਰੇਲੇ ਦਾ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ ਤੇ ਬੜੀ ਸਿੰਪਲ ਰੈਸਪੀ ਹੈ ਤੇ ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਹੈ। ਤੇ ਇਹਨੂੰ ਕੋਈ ਫਸਟ ਟਾਈਮ ਬਣਾਏਗਾ ਤਾਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣੇਗਾ। ਥੋੜ੍ਹੀਆਂ ਜਿਹੀ ਗੱਲਾਂ ਦਾ ਧਿਆਨ ਰੱਖੋ ਤੇ ਜਦੋਂ ਵੀ ਤੁਸੀਂ ਇਹਨੂੰ ਬਣਾਓਗੇ ਤੇ ਹਰ ਵਾਰੀ ਗਜਰੇਲੇ ਦਾ ਟੇਸਟ ਵਧੀਆ ਹੀ ਆਏਗਾ ਜੀ ਤੇ ਸਾਰੇ ਬਹੁਤ ਖੁਸ਼ ਹੋ ਕੇ ਖਾਣਗੇ। ਤੇ ਤੁਸੀਂ ਵੀ ਕਰੋ ਜੀ ਆਪਣੇ ਮਹਿਮਾਨਾਂ ਨੂੰ ਖੁਸ਼ ਤੇ ਉਹਨਾਂ ਵਾਸਤੇ ਬਣਾਓ ਜੀ ਇਹ ਗਰਮਾ ਗਰਮ ਗਜਰੇਲਾ, ਜਿਹਦੇ ਨਾਲ ਕਿ ਤੁਹਾਡੀ ਉਹ ਬਹੁਤ ਜ਼ਿਆਦਾ ਕਰਨਗੇ ਤਾਰੀਫ।
ਇਹ ਸੀ ਮੇਰਾ ਤਰੀਕਾ ਗਜਰੇਲਾ ਬਣਾਉਣ ਦਾ, ਤੇ ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੈ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।